ਕਿਸਾਨ ਆਗੂ Sarwan singh pandher ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਭਾਰਤ ਸਰਕਾਰ ਵੱਲੋਂ ਕੀਤੇ ਜਾ ਰਹੇ ਅੰਤਰਰਾਸ਼ਟਰੀ ਵਪਾਰ ਸਮਝੌਤੇ ਦੇਸ਼ ਦੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਨ ਦੇ ਬਰਾਬਰ ਨੇ। ਉਹਨਾਂ ਕਿਹਾ ਕਿ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਹੋਣ ਦੇ ਬਾਵਜੂਦ ਹੁਣ ਨਵੇਂ ਤਰੀਕਿਆਂ ਨਾਲ ਉਹੀ ਨੀਤੀਆਂ ਦੁਬਾਰਾ ਲਾਗੂ ਕੀਤੀਆਂ ਜਾ ਰਹੀਆਂ ਨੇ ਤੇ ਇਸ ਨੂੰ ਲਗਭਗ ਚਾਰ ਪੰਜ ਮਹੀਨੇ ਹੋ ਚੁੱਕੇ ਨੇ। ਪੰਧੇਰ ਨੇ ਦੱਸਿਆ ਕਿ ਭਾਰਤ ਯੂਰਪੀ ਯੂਨੀਅਨ ਸਮਝੌਤੇ ਹੇਠ ਸੇਬ ਤੇ ਨਾਖ ਵਰਗੇ ਫਲ ਜ਼ੀਰੋ ਟੈਰਿਫ ਤੇ ਭਾਰਤ ਵਿੱਚ ਆਉਣਗੇ। ਇਸ ਤੋਂ ਪਹਿਲਾਂ ਨਿਊਜ਼ੀਲੈਂਡ ਨਾਲ ਹੋਏ ਸਮਝੌਤੇ ਵਿੱਚ ਵੀ ਸੇਬਾਂ ਤੇ ਟੈਕਸ ਘਟਾਇਆ ਗਿਆ। ਹੁਣ AMERICA ਨਾਲ ਹੋਏ ਸਮਝੌਤੇ ਤਹਿਤ ਅਮਰੀਕੀ ਖੇਤੀ ਉਤਪਾਦ ਭਾਰਤੀ ਮੰਡੀ ਵਿੱਚ ਬਿਨਾਂ ਟੈਕਸ ਦੇ ਵੇਚੇ ਜਾਣਗੇ, ਜਿਸ ਦੀ AMERICA ਦੇ ਖੇਤੀ ਮੰਤਰੀ ਖੁਦ ਖੁਸ਼ੀ ਜਤਾ ਚੁੱਕੇ ਨੇ। ਉਹਨਾਂ ਕਿਹਾ ਕਿ ਇਹ ਸਾਰੇ ਸਮਝੌਤੇ ਭਾਰਤੀ ਕਿਸਾਨਾਂ ਨੂੰ ਮੰਡੀ ਤੋਂ ਬਾਹਰ ਕਰਨ ਦੀ ਯੋਜਨਾ ਦਾ ਹਿੱਸਾ ਨੇ। ਉਹਨਾਂ ਦੋਸ਼ ਲਗਾਇਆ ਕਿ ਸੰਸਦ ਸੈਸ਼ਨ ਦੌਰਾਨ ਵੀ ਸਰਕਾਰ ਦੇਸ਼ ਨੂੰ ਪੂਰੀ ਜਾਣਕਾਰੀ ਨਹੀਂ ਦੇ ਰਹੀ। ਜਿਹੜੀਆਂ ਚੀਜ਼ਾਂ ਤੇ ਪਹਿਲਾਂ ਸਾਢੇ ਤਿੰਨ ਫੀਸਦ ਟੈਕਸ ਸੀ, ਉਹ ਅਠਾਰਾਂ ਫੀਸਦ ਕਰ ਦਿੱਤਾ ਗਿਆ ਏ, ਜਦਕਿ ਵਿਦੇਸ਼ੋਂ ਆਉਣ ਵਾਲੇ ਉਤਪਾਦਾਂ ਤੇ ਟੈਕਸ ਜ਼ੀਰੋ ਕਰ ਦਿੱਤਾ ਗਿਆ ਏ।
ਲਗਭਗ ਚਾਰ ਪੰਜ ਮਹੀਨੇ ਹੋ ਗਏ ਆ ਭਾਰਤ AMERICA ਸਮਝੌਤਾ ਜਿਹਦੇ ਰੌਲੇ ਪੈ ਰਹੇ ਸੀ। ਇਹਦੋਂ ਪਹਿਲੋਂ ਜਿਹੜਾ ਵਾ ਯੂਰਪੀ ਯੂਨੀਅਨ ਨਾਲ ਭਾਰਤ ਯੂਰਪੀ ਯੂਨੀਅਨ ਦਾ ਸਮਝੌਤਾ ਹੋਇਆ, ਜਿਹਦੇ 'ਚ ਸੇਬ ਤੇ ਨਾਖ ਦਾ ਜ਼ਿਕਰ ਆ, ਉਹ ਜ਼ੀਰੋ ਟੈਰਿਫ ਤੇ ਭਾਰਤ ਵਿੱਚ ਆਉਣੇ ਨੇ, ਹੋਰ ਖੇਤਰ ਵੀ ਖੋਲ੍ਹਿਆ ਗਿਆ ਹੈਗਾ। ਇਸ ਤੋਂ ਪਹਿਲੋਂ ਨਿਊਜ਼ੀਲੈਂਡ ਨਾਲ ਸਮਝੌਤਾ ਹੋਇਆ ਜਿਹ 'ਚ ਸੇਬਾਂ ਤੇ ਜਿਹੜਾ ਟੈਰਿਫ ਸੀ ਉਧਰੋਂ ਉਹ ਘਟਾ ਦਿੱਤਾ ਗਿਆ ਸੀਗਾ। ਆ ਜਿਹੜਾ AMERICA ਨਾਲ ਸਮਝੌਤਾ ਵਾ, ਜਿਹੜੀ AMERICA ਦੀ ਖੇਤੀਬਾੜੀ ਮੰਤਰੀ ਆ, ਉੱਥੋਂ ਦੀ ਸੈਕਟਰੀ ਆ, ਉਹਨੇ ਓਪਨਲੀ ਬੋਲਿਆ ਵੀ ਜੋ ਅਸੀਂ ਹੁਣ ਭਾਰਤ ਨਾਲ ਸਮਝੌਤਾ, ਸਾਡੇ ਮੁਲਕ ਦੇ ਜਿਹੜੇ AMERICA ਦੇ ਵਿੱਚ ਜੋ ਕੁਝ ਖੇਤੀ 'ਚ ਪੈਦਾ ਹੋ ਰਿਹਾ, ਉਹਨੇ ਕਿਹਾ ਵੀ ਉਹ ਭਾਰਤ ਦੀ ਮੰਡੀ ਵਿੱਚ ਜ਼ੀਰੋ ਟੈਰਿਫ ਤੇ ਜਾ ਕੇ ਵਿਕੂਗਾ। ਉਹਨਾਂ ਖੁਸ਼ੀਆਂ ਮਨਾਈਆਂ ਵੀ ਸਾਡੇ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ। ਇਹ ਗੱਲ ਤਾਂ ਬਾਹਰ ਨਿਕਲੀ ਆ। ਇਸ ਵੇਲੇ ਦੇਸ਼ ਦੀ ਪਾਰਲੀਮੈਂਟ ਦਾ ਇਜਲਾਸ ਚੱਲ ਰਿਹਾ ਔਰ ਦੇਸ਼ ਦੀ ਪਾਰਲੀਮੈਂਟ 'ਚ ਕੁਝ ਨਹੀਂ ਪਤਾ ਹੈਗਾ। AMERICA ਦਾ ਰਾਸ਼ਟਰਪਤੀ ਦੱਸਦਾ ਵਾ ਵੀ ਆਹ ਸਮਝੌਤਾ ਹੋ ਗਿਆ ਵਾ। ਔਰ ਤੁਸੀਂ ਦੇਸ਼ ਵਾਸੀਓ ਇਹ ਵੀ ਸੁਣ ਲਓ ਜਿਹੜੇ ਕਹਿੰਦੇ ਭਾਰਤ ਨੂੰ ਬੜਾ ਫਾਇਦਾ ਹੋਊ, ਇਹ ਸਾਰੇ ਪੱਖਾਂ ਤੋਂ ਕਮਜ਼ੋਰ ਹੈ। ਜਿਹੜਾ ਪਹਿਲੋਂ ਅਸੀਂ ਇੱਥੋਂ ਉਹਨਾਂ ਨੂੰ ਨਿਰਯਾਤ ਕਰਦੇ ਸੀ, ਉਹਦੇ ਤੇ ਸਾਢੇ ਤਿੰਨ ਪਰਸੈਂਟ ਟੈਕਸ ਸੀਗਾ, ਹੁਣ ਅਠਾਰਾਂ ਪਰਸੈਂਟ ਹੋ ਗਿਆ। ਫਿਰ ਵਾਹ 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 ਕਰੀ ਜਾਂਦੇ ਆ ਭਾਈ, ਇਹ ਕਿੱਧਰੋਂ ਕਰੀ ਜਾਂਦੇ ਸਾਡੀ ਸਮਝ ਆ। ਆ ਜਿਹੜਾ ਉਧਰੋਂ ਆਉਂਦਾ ਸੀਗਾ ਉਹਦੇ ਤੇ ਅਸੀਂ ਸਤਾਰਾਂ ਪਰਸੈਂਟ ਆਮ ਵਪਾਰ ਤੇ ਲਾਉਂਦੇ ਸੀ, ਹੁਣ ਉਹ ਜ਼ੀਰੋ ਹੋ ਗਿਆ। ਉਹਦੇ ਵਿੱਚ ਖੇਤੀਬਾੜੀ ਦੀਆਂ ਚੀਜ਼ਾਂ ਵੀ ਆ ਗਈਆਂ। ਪੂਰੀ ਤਰ੍ਹਾਂ ਦੇਸ਼ ਨੂੰ ਲੁਟਾ ਦਿੱਤਾ ਗਿਆ। ਔਰ ਪਿਊਸ਼ ਗੋਇਲ ਕੀ ਬੋਲ ਰਿਹਾ ਵੀ ਜਿਹੜੇ ਡੇਅਰੀ ਤੇ ਜਿਹੜਾ ਐਗਰੀਕਲਚਰ ਸੈਕਟਰ ਆ ਉਹ ਸੇਫ ਹੈਗਾ। ਸੇਫ ਕਾਹਦੇ 'ਚ ਹੈਗਾ? ਔਰ ਕਿਸੇ ਨੂੰ ਕੋਈ ਪਤਾ ਨਹੀਂ, ਉਹਦੇ ਤੱਥ ਦੇਸ਼ ਦੇ ਸਾਹਮਣੇ ਰੱਖੇ ਹੀ ਨਹੀਂ ਜਾ ਰਹੇ ਵੀ ਸਮਝੌਤਾ ਕਿਹੜੀ ਗੱਲ ਤੋਂ ਦੇਸ਼ ਦੇ ਸਾਹਮਣੇ ਰੱਖੋ ਚੀਜ਼ਾਂ ਲਿਆ ਕੇ। ਤੁਸੀਂ ਮੁਲਕ ਵੇਚਣਾ ਸੀ ਵੇਚਤਾ। ਸੋ ਹੁਣ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਨੂੰ ਖੇਤੀ ਚੋਂ ਬਾਹਰ ਕੱਢਣ ਦਾ ਫੈਸਲਾ ਉਹਨਾਂ ਨੇ ਕਰ ਲਿਆ। ਹੁਣ ਕਰੋ ਤੇ ਮਰੋ ਦੀ ਪੋਜੀਸ਼ਨ ਆਉਣੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਵਾ, ਹੁਣ ਘਰਾਂ ਚੋਂ ਨਿਕਲਣਾ ਪੈਣਾ ਵਾ। ਇਹਦੇ ਨਾਲ ਦੀ ਨਾਲ ਕੱਲ ਪੂਰੇ ਪੰਜਾਬ ਦੇ ਅੰਦਰ ਜਿਹੜੇ ਇੱਕੀ ਐਮਐਲਏ ਨੇ, ਛੇ ਮੰਤਰੀ ਨੇ, ਜਿਹੜਾ ਸੰਗਰੂਰ ਦੀ ਮੁੱਖ ਮੰਤਰੀ ਦੀ ਰਿਹਾਇਸ਼ ਹੈ ਉਹਦੇ ਸਮੇਤ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਡੇ ਧਰਨੇ ਦਿੱਤੇ ਜਾਣੇ ਆ ਪੰਜਾਬ ਦੇ ਮੰਤਰੀਆਂ ਦੇ ਖਿਲਾਫ। ਪਰ ਅਸੀਂ ਸਪਸ਼ਟ ਇਹ ਵੀ ਇਹ ਗੱਲ ਸਪਸ਼ਟ ਕਰਾਵਾਂਗੇ ਵਿੱਚ ਵੀ ਜਿਹੜਾ ਭਾਰਤ AMERICA ਜਾਂ ਯੂਰਪ ਨਾਲ ਸਮਝੌਤਾ, ਉਹ ਚ ਤੁਹਾਡੀ ਪਾਰਟੀ ਕਿਉਂ ਨਹੀਂ ਮੂਲ ਖੋਲ ਰਹੀ?